ਆ ਤੁਹਾਡੇ ਸਾਹਮਣੇ ਯੂਨੀਅਨ ਵਾਲਿਆਂ ਨੇ ਟਰਾਲੀਆਂ ਫੜੀਆਂ, ਠੀਕ ਹੈ ਜੀ, ਪਿੰਡਾਂ ਵਿੱਚ ਦੀਆਂ ਟਰਾਲੀਆਂ ਪਾ ਕੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕੋਈ ਕਹਿੰਦਾ ਵੀ ਕਲਰ ਖੇੜੇ ਕਲਾਰ ਦੀ ਹੈ, ਕੋਈ ਦੱਸੀ ਜਾ ਰਿਹਾ ਭਾਗੂ ਦੀ ਹੈ। ਜਦੋਂ ਡਰਾਈਵਰਾਂ ਨੂੰ ਖਿੱਚ ਕੇ ਅਸੀਂ ਕਿਹਾ, ਫਿਰ ਉਹਨਾਂ ਨੇ ਕਿਹਾ ਵੀ ਇਹ ਟਰਾਲੀਆਂ Rajasthan ਦੀਆਂ ਹਨੂੰਮਾਨਗੜ੍ਹ ਦੀਆਂ।
ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ, ਅਬੋਹਰ ਦੇ ਕਿਸਾਨ ਹੈ, ਦਸ ਦਸ ਦਿਨਾਂ ਦੇ ਜਿਹੜੇ ਗੱਟੇ ਭਰੇ ਹੋਏ ਉਹ ਨਹੀਂ ਚੱਕੇ ਜਾ ਰਹੇ। ਲਿਫਟਿੰਗ ਦਾ ਇੰਨਾ ਮਾੜਾ ਹਾਲ ਹੈ, ਟਰਾਲੀਆਂ ਲਾਉਣ ਨੂੰ ਥਾਂ ਹੈ ਨਹੀਂਗਾ। ਪੰਜਾਬ ਦਾ ਕਿਸਾਨ ਤਾਂ ਰੁਲ ਰਿਹਾ ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਕੁਇੰਟਲ ਇਹਨਾਂ ਨੇ ਟਪਾਇਆ ਹੋਣਾ ਪਹਿਲਾਂ, ਤੇ ਕਿੰਨਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰ ਰਹੇ। ਉੱਥੋਂ ਉਹਨਾਂ ਦਾ ਵੀ ਸਾਡੇ ਭਰਾ ਉਹ Rajasthan ਵਾਲੇ, ਉਹਨਾਂ ਦਾ ਵੀ ਨੁਕਸਾਨ ਕਰ ਰਹੇ ਆ। ਉੱਥੋਂ ਪੰਦਰਾਂ ਸੋਲਾਂ ਸੌ ਰੁਪਏ ਲੈ ਕੇ ਇੱਥੇ ਤੇਈ ਸੌ ਉਨਾਨਵੇਂ ਰੁਪਏ ਵੇਚ ਰਹੇ ਆ, ਜਿਹੜੇ ਚਾਰ ਚਾਰ ਸੌ ਮਣ ਘੱਟੋ ਘੱਟ ਮੇਰੇ ਹਿਸਾਬ ਨਾਲ ਇਹਦੇ ਚਾਰ ਚਾਰ ਸੌ ਮਣ ਝੋਨਾ ਹੋਣਾ ਇਹਦੇ 'ਚ। ਠੀਕ ਹੈ, ਕਿੱਡੀ ਉੱਚੀ ਟਰਾਲੀ ਹੈ ਇਹ, ਤੇ ਇੱਕ ਆਮ ਜੱਟ ਜ਼ਿਮੀਂਦਾਰ ਕਿੱਥੋਂ ਖਰੀਦ ਲੂਗਾ?
ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਝੋਨੇ ਆਉਣਾ ਲਗਾਤਾਰ ਜਾਰੀ ਹੈ ਤੇ ਕਿਸਾਨ ਯੂਨੀਅਨ ਲਗਾਤਾਰ ਜਿਹੜੀ ਹੈਗੀ ਸੂਬੇ ਦੀ ਸਰਹੱਦ ਜਿਹੜੀਆਂ ਹੈਗੀਆਂ ਉੱਥੇ ਜਿਹੜਾ ਹੈਗਾ ਨਾਕੇਬੰਦੀ ਕੀਤੀ ਗਈ ਹੈ। ਤੇ ਅੱਜ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਜਿਹੜਾ ਹੈਗਾ ਦੋ ਟਰਾਲੀਆਂ ਜਿਹੜੀਆਂ ਹੈਗੀਆਂ, ਕਿਹਾ ਜਾ ਰਿਹਾ ਹੈਗਾ, ਦਾਅਵਾ ਕੀਤਾ ਜਾ ਰਿਹਾ ਹੈ ਕਿ Rajasthan ਤੋਂ ਜਿਹੜਾ ਇਹ ਝੋਨਾ ਜਿਹੜਾ ਆ ਰਿਹਾ ਸੀਗਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਹਨੇ ਵਿਕਣਾ ਸੀਗਾ, ਉਹਨਾਂ ਨੂੰ ਜਿਹੜਾ ਹੈਗਾ ਪਕੜਿਆ ਗਿਆ ਹੈਗਾ। ਡਰਾਈਵਰ ਜਿਹੜੇ ਹੈਗੇ ਟਰਾਲੀ ਤੇ ਟਰੈਕਟਰ ਦੇ ਜਿਹੜੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਬਾਵਾਲਾ ਥਾਣੇ ਦੇ ਵਿੱਚ ਲੈ ਕੇ ਆਏ ਹੈਗੇ। ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਹੈ, ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਹੈ। ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜਿਹੜਾ ਹੈਗਾ PTC News ਜਿਹੜਾ ਹੈਗਾ ਇਸ ਮਾਮਲੇ ਨੂੰ ਜਿਹੜਾ ਹੈਗਾ ਪ੍ਰਮੁੱਖਤਾ ਦੇ ਨਾਲ ਜਿਹੜਾ ਪ੍ਰਕਾਸ਼ਿਤ ਕਰ ਰਿਹਾ, ਲੋਕਾਂ ਤੱਕ ਜਾਣਕਾਰੀ ਪਹੁੰਚਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਜੋ ਝੋਨਾ ਜਿਹੜਾ ਹੈਗਾ ਬਾਹਰਲੇ ਸੂਬਿਆਂ ਤੋਂ ਲਿਆ ਕੇ ਜਿਹੜਾ ਹੈਗਾ ਸਸਤੇ ਭਾਅ 'ਚ ਲਿਆ ਕੇ ਜਿਹੜਾ ਮਹਿੰਗੇ ਭਾਅ ਦੇ ਵਿੱਚ ਐਮਐਸਪੀ ਤੇ ਜਿਹੜਾ ਵੇਚਿਆ ਜਾ ਰਿਹਾ ਹੈਗਾ। ਕੀ ਹੈ ਕਿ ਜੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਰਾਤ ਦਾ ਸਮੇਂ ਹੋ ਗਿਆ, ਮੇਰੇ ਖਿਆਲ 'ਚ ਦਸ ਦਾ ਸਮੇਂ ਹੋ ਗਿਆ, ਦਸ ਵੱਜ ਚੁੱਕੇ, ਤੇ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਹੈਗੀਆਂ Rajasthan ਤੋਂ ਆ ਰਹੀਆਂ ਸੀਗਾ, ਇਹਨਾਂ ਦੇ ਵਿੱਚ ਜਿਹੜਾ ਝੋਨਾ ਲੱਦਿਆ ਹੋਇਆ ਉਹ Rajasthan ਦਾ ਹੈਗਾ ਤੇ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਸੀਗਾ ਅਬੋਹਰ ਦੀ ਅਨਾਜ ਮੰਡੀ ਦੇ ਵਿੱਚ ਵਿਕਣ ਵਾਸਤੇ। ਕੀ ਹੈ ਕਿ ਪੂਰਾ ਮਾਮਲਾ?
ਇਹ ਦੇਖੋ, ਪੂਰਾ ਮਾਮਲਾ ਇਹ ਹੈ ਵੀ ਅੱਜ ਸਾਨੂੰ ਕਿਤੋਂ ਇੰਟੀਮੇਸ਼ਨ ਮਿਲੀ ਸੀ ਵੀ ਜਿਹੜਾ Rajasthan ਦਾ ਝੋਨਾ ਹੈ ਉਹ ਸਾਡੀ ਜਿਹੜੀ ਹਨੂੰਮਾਨਗੜ੍ਹ ਰੋਡ ਹੈ ਇਹਦੇ ਤੋਂ ਹੋ ਕੇ ਜਾਂਦਾ। ਇੰਟੀਮੇਸ਼ਨ ਮਿਲਣ ਤੋਂ ਬਾਅਦ ਅਸੀਂ ਉਹਦੀ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਅਸੀਂ ਅੱਜ ਚਲੋ ਕੁਦਰਤੀ ਇਸ ਰੋਡ 'ਤੇ ਸੀਗੇ, ਬਾਜ਼ਾਰੋਂ ਆ ਰਹੇ ਸੀ, ਤਾਂ ਅਸੀਂ ਦੇਖਿਆ ਵੀ ਇਹ ਦੋ ਟਰਾਲੇ ਜਿਹੜੇ ਜਾ ਰਹੇ ਸੀ। ਠੀਕ ਹੈ, ਅਸੀਂ ਇਹਨਾਂ ਨੂੰ ਰੋਕ ਕੇ ਪੁੱਛਿਆ ਵੀ ਤੁਸੀਂ ਕਿੱਥੋਂ ਝੋਨਾ ਲੈ ਕੇ ਆਏ ਹੋ, ਕਿਉਂਕਿ ਟਰਾਲੇ ਇੱਦਾਂ ਦੇ ਆ, ਵਪਾਰੀਆਂ ਕੋਲੇ ਇੱਦਾਂ ਦੇ ਟਰਾਲੇ ਹੁੰਦੇ ਆ, ਮੈਂ ਅੱਜ ਤੱਕ ਕਿਸੇ ਜੱਟ ਕੋਲੇ ਇੱਦਾਂ ਦਾ ਟਰਾਲਾ ਨਹੀਂ ਵੇਖਿਆ।
ਉਹਨਾਂ ਨੂੰ ਜਦੋਂ ਪੁੱਛਿਆ, ਕੋਈ ਕਵੇ ਕਲਾਰ ਤੋਂ ਲੈ ਕੇ ਆਏ ਆ ਜੀ, ਕੋਈ ਕਵੇ ਦੂਜਾ ਕਵੇ ਵੀ ਅਸੀਂ ਉੱਥੋਂ ਲੈ ਕੇ ਆਏ ਹਾਂ, ਫਲਾਣੇ ਥਾਂ ਲੈ ਕੇ ਆਏ ਹਾਂ। ਫਿਰ ਐਂਡ ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਰਵਾਈ ਤੁਹਾਡੇ ਤੇ ਹੋਣੀ ਹੈ, ਤੁਹਾਡੇ ਟਰੈਕਟਰਾਂ ਤੇ ਹੋਣੀ ਹੈ, ਤੁਹਾਡੇ ਟਰੈਕਟਰ ਵੀ ਥਾਣੇ 'ਚ ਜਾਣੇ, ਫਿਰ ਉਹ ਐਂਡ ਤੇ ਮੰਨ ਗਏ। ਉਹ ਕਹਿੰਦੇ ਵੀ ਅਸੀਂ ਪੀਲੀ ਵੰਗਾਂ ਤੋਂ ਆ, ਟਰੈਕਟਰ ਵੀ ਪੀਲੀ ਵੰਗਾਂ ਤੋਂ ਆ, ਟਰਾਲੀ ਵੀ ਪੀਲੀ ਵੰਗਾਂ ਤੋਂ ਆ, ਤੇ ਅਸੀਂ ਤਾਂ ਕਿਰਾਏ ਕਿਰਾਇਆ ਕਰਦੇ ਹਾਂ, ਵੀ ਕਿਰਾਇਆ ਕਰਦੇ ਹਾਂ, ਸਾਥੋਂ ਉੱਥੋਂ ਝੋਨਾ ਭਰਾਇਆ ਗਿਆ। ਤੇ ਕੁਝ ਮੈਨੂੰ ਜਿਹੜੇ ਜੋ ਕੋਈ ਪੋਲੀਟੀਕਲ ਲੀਡਰ ਹੈ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਫੋਨ ਵੀ ਆਏ ਆ, ਹੋ ਸਕਦਾ ਉਹਨਾਂ ਦਾ ਵੀ ਕਿਤੇ ਨਾ ਕਿਤੇ ਹੱਥ ਹੈ, ਠੀਕ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਝੋਨਾ Rajasthan ਦਾ ਤੇ ਇਹ ਕਲੀਅਰ ਵੀ ਹੈ, ਕਿਉਂਕਿ ਡਰਾਈਵਰ ਵੀ ਮੰਨੇ ਆ ਤੇ ਉਹਨਾਂ ਦੇ ਗੱਲਬਾਤ ਤੋਂ ਵੀ ਸਾਨੂੰ ਇਹ ਕਲੀਅਰ ਹੋਇਆ ਵੀ ਇਹ ਝੋਨਾ Rajasthan ਦਾ, ਇਸ ਕਰਕੇ ਅਸੀਂ ਇਹ ਥਾਣੇ ਫੜਾਇਆ। ਕਿਉਂਕਿ ਦੇਖੋ, ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ, ਅਬੋਹਰ ਦੇ ਕਿਸਾਨ ਹੈ, ਤੁਸੀਂ ਮੰਡੀ 'ਚ ਦੇਖਿਆ ਹੋਣਾ, ਅੱਜ ਸ਼ਾਮ ਨੂੰ ਵੀ ਅਸੀਂ ਉੱਥੇ ਲਾਈਵ ਹੋਏ ਸੀ, ਦਸ ਦਸ ਦਿਨਾਂ ਦੇ ਜਿਹੜੇ ਗੱਟੇ ਭਰੇ ਹੋਏ ਉਹ ਨਹੀਂ ਚੱਕੇ ਜਾ ਰਹੇ, ਲਿਫਟਿੰਗ ਦਾ ਇੰਨਾ ਮਾੜਾ ਹਾਲ ਹੈ। ਤੇ ਝੋਨਾ ਜਿਹੜਾ ਲਾਹੁਣ ਨੂੰ ਲੋਕ ਟਰਾਲੀਆਂ ਭਰ ਕੇ ਉੱਥੇ ਆਸੇ-ਪਾਸੇ ਖੜ੍ਹੇ ਆ, ਟਰਾਲੀਆਂ ਲਾਹੁਣ ਨੂੰ ਥਾਂ ਹੈ ਨਹੀਂਗਾ। ਪੰਜਾਬ ਦਾ ਕਿਸਾਨ ਤਾਂ ਰੁਲ ਰਿਹਾ, ਤੇ ਬਾਹਰੋਂ ਜਿਹੜੇ ਵਪਾਰੀ ਲੋਕ ਹੈ, ਜਿਹੜੇ ਵਪਾਰੀ ਸੋਚ ਦੇ ਮਾਲਕ ਹੈ, ਚਾਹੇ ਹੋ ਸਕਦਾ ਪਤਾ ਨਹੀਂ ਕਿਹਦਾ ਹੱਥ ਹੈ ਇਹਦੇ ਪਿੱਛੇ, ਕਿੰਨਿਆਂ ਕੁ ਉਹਨਾਂ ਨੇ ਕਿੰਨੇ ਕੁਆਂਟਲ, ਹਜ਼ਾਰਾਂ ਕੁਆਂਟਲ ਇਹਨਾਂ ਤੋਂ ਇਦੋਂ ਪਹਿਲਾਂ ਟਪਾ ਤਾ, ਕਿਉਂਕਿ ਇਹਨਾਂ ਦੇ ਮੰਨਣ ਮੁਤਾਬਕ ਆ ਵੀ ਦੋ ਟਰਾਲੇ ਸਾਡੇ ਪਹਿਲਾਂ ਵੀ ਲੰਘ ਚੁੱਕੇ ਆ ਤੇ ਡੇਲੀ ਆਉਂਦੇ ਆ, ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਕੁਆਂਟਲ ਇਹਨਾਂ ਨੇ ਟਪਾਇਆ ਹੋਣਾ ਪਹਿਲਾਂ, ਤੇ ਕਿੰਨਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰ ਰਹੇ। ਉੱਥੋਂ ਉਹਨਾਂ ਦਾ ਵੀ ਸਾਡੇ ਭਰਾ ਉਹ Rajasthan ਵਾਲੇ, ਉਹਨਾਂ ਦਾ ਵੀ ਨੁਕਸਾਨ ਕਰ ਰਹੇ ਆ। ਉੱਥੋਂ ਪੰਦਰਾਂ ਸੋਲਾਂ ਸੌ ਰੁਪਏ ਲੈ ਕੇ ਇੱਥੇ ਤੇਈ ਸੌ ਉਨਾਨਵੇਂ ਰੁਪਏ ਵੇਚ ਰਹੇ ਆ। ਸਾਨੂੰ ਉਹਨਾਂ ਦਾ ਵੀ ਦਰਦ ਹੁੰਦਾ, ਉਹਨਾਂ ਤੋਂ ਲੈ ਰਹੇ ਆ, ਕਿਉਂ ਲੈ ਰਹੇ ਆ? ਅਸੀਂ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਆਪਦੀ ਇਹ ਜਿਹੜੀ ਐਮ ਐਸ ਪੀ ਦੀ ਲੜਾਈ ਲੜਨ ਤੇ ਉਹਨਾਂ ਨੂੰ ਉੱਥੇ ਹੀ ਐਮ ਐਸ ਪੀ ਮਿਲੇ। ਤਾਂ ਇਹਨਾਂ ਜਿਹੜੇ ਲੋਟੂ ਟੋਲੇ ਆ, ਜਿਹੜੇ ਇਹ ਉੱਥੋਂ ਭਰਦੇ ਆ ਤੇ ਇੱਥੇ ਆ ਕੇ ਜੇ ਇੱਕ ਕਰੋੜ ਉੱਥੇ ਇਨਵੈਸਟ ਕਰਦੇ ਆ ਤਾਂ ਇੱਥੇ ਆ ਕੇ ਇਹਨਾਂ ਦਾ ਡੇਢ ਕਰੋੜ ਪੌਣੇ ਦੋ ਕਰੋੜ ਰੁਪਈਆ ਬਣ ਜਾਂਦਾ।
ਕੀ ਫਿਰ ਵਪਾਰੀ ਹੀ ਹੈ ਜਿਹੜਾ ਕਰ ਰਿਹਾ ਸਾਰਾ ਕੁਝ?
ਇਹ ਸਾਰੇ ਵਪਾਰੀ ਹੈ ਜੀ, ਵਪਾਰੀ ਕਰਦੇ ਆ। ਹੁਣ ਦੇਖੋ, ਆਮ ਜ਼ਿਮੀਂਦਾਰ ਕਿੱਥੋਂ ਇੰਨਾ ਇੰਨਾ ਮਾਲ ਖਰੀਦ ਲੂਗਾ ਵੀ ਇਕੱਠੇ ਚਾਰ ਚਾਰ ਟਰਾਲੇ, ਜਿਹੜੇ ਚਾਰ ਚਾਰ ਸੌ ਮਣ ਘੱਟੋ ਘੱਟ ਮੇਰੇ ਹਿਸਾਬ ਨਾਲ ਇਹਦੇ ਚਾਰ ਚਾਰ ਸੌ ਮਣ ਝੋਨਾ ਹੋਣਾ ਇਹਦੇ 'ਚ, ਠੀਕ ਹੈ, ਕਿੱਡੀ ਉੱਚੀ ਟਰਾਲੀ ਹੈ ਇਹ, ਤੇ ਇੱਕ ਆਮ ਜੱਟ ਜ਼ਿਮੀਂਦਾਰ ਕਿੱਥੋਂ ਖਰੀਦ ਲੂਗਾ? ਉਹ ਉਹਨੂੰ ਤਾਂ ਆਪਦੇ ਨਹੀਂ ਜਿਹੜੇ ਘਰ ਗ੍ਰਹਿ ਗ੍ਰਸਤੀ ਚਲਾਉਣੀ ਔਖੀ ਹੋਈ ਖੜੀ ਹੈ, ਤੇ ਉਹ ਲੋਕ ਕਿੱਥੋਂ ਖਰੀਦ ਲੈਣਗੇ? ਵਪਾਰੀ ਦਾ ਮਾਲ ਹੈ। ਜਿਸ ਹਿਸਾਬ ਨਾਲ ਸਾਡੇ ਤੇ ਮਤਲਬ ਵੀ ਸਾਨੂੰ ਕਈ ਤਰ੍ਹਾਂ ਦੇ ਫੋਨ ਵੀ ਆ ਰਹੇ ਆ, ਤੇ ਉਸ ਹਿਸਾਬ ਨਾਲ ਪਤਾ ਲੱਗ ਰਿਹਾ ਵੀ ਇਹ ਬਹੁਤ ਵੱਡੇ ਵਪਾਰੀ ਦੇ ਮਾਲ ਆ, ਬਹੁਤ ਵੱਡੀ ਖੇਪ ਉਹ ਜਿਹੜੀ ਜਮ੍ਹਾਂ ਕਰ, ਜੇ ਇਹ ਪੰਜਾਬ ਪੁਲਿਸ ਜਾਂ ਸਾਡੀ ਜਿਹੜਾ ਪ੍ਰਸ਼ਾਸਨ ਇਹਦੀ ਜਾਂਚ ਕਰੂਗਾ ਤਾਂ ਬਹੁਤ ਵੱਡੀ ਖੇਪ ਨਿਕਲੂਗੀ।
ਮੁੱਖ ਮੰਤਰੀ ਤਾਂ ਸਭ ਕਹਿੰਦੇ ਹੈਗੇ ਕਿ ਜਿਹੜੇ ਬਾਰਡਰ ਜਿਹੜੇ ਹੈਗੇ ਸੂਬੇ ਦੇ ਜਿਹੜੇ ਹੈਗੇ, ਉੱਥੇ ਜਿਹੜੇ ਹੈਗੇ ਨਾਕੇ ਲਾਏ ਗਏ ਹੈ, ਪੁਲਿਸ ਦੇ ਜਿਹੜੇ ਨਾਕੇ ਹੈਗੇ, ਮਾਰਕੀਟ ਕਮੇਟੀਆਂ ਦੇ ਜਿਹੜੇ ਨਾਕੇ ਲਾਏ ਹੋਏ ਆ, ਉੱਥੇ ਅਧਿਕਾਰੀ ਬੈਠੇ ਹੈਗੇ ਤੇ ਕੋਈ ਵੀ ਜਿਹੜੇ ਹੈਗਾ ਬਾਹਰਲਾ ਜਿਹੜਾ ਝੋਨਾ ਹੈਗਾ ਇੱਥੇ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਤੇ ਐਡੀਆਂ ਐਡੀਆਂ ਜਿਹੜੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਅੱਜ ਇੱਥੇ ਪਹੁੰਚ ਗਈਆਂ ਹੈਗੀਆਂ, ਕੀ ਕਹੋਗੇ?
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੀਡੀਆ ਲਈ ਇੱਥੇ ਪਹੁੰਚੇ। ਸਾਰਿਆਂ ਨੂੰ, ਪੰਜਾਬ ਨੂੰ ਕੀ ਪੂਰੇ ਇੰਡੀਆ ਨੂੰ ਇਹ ਸੱਚਾਈ ਪਤਾ ਲੱਗੂਗੀ ਵੀ ਬਾਰਡਰਾਂ ਤੋਂ ਜਿਹੜਾ ਝੋਨਾ ਟੱਪ ਰਿਹਾ ਕਿਸ ਤਰ੍ਹਾਂ ਟੱਪ ਰਿਹਾ। ਸਰ, ਜਿਹੜੇ ਤੁਸੀਂ ਇਹ ਕਹਿ ਰਹੇ ਹੋ ਵੀ ਬਾਰਡਰਾਂ ਤੇ ਅਧਿਕਾਰੀ ਬੈਠੇ ਆ, ਇਹ ਕੁਰਸੀਆਂ ਤੇ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਡਰਿੰਕ ਕੀਤੀ ਹੋਈ ਹੈ, ਆਰਾਮ ਨਾਲ ਸੁੱਤੇ ਪਏ ਆ, ਕੁਰਸੀਆਂ ਤੇ ਨੀਂਦ ਆਈ ਇਹਨਾਂ ਨੂੰ। ਆ ਤੁਹਾਡੇ ਸਾਹਮਣੇ ਯੂਨੀਅਨ ਵਾਲਿਆਂ ਨੇ ਟਰਾਲੀਆਂ ਫੜੀਆਂ, ਠੀਕ ਹੈ ਜੀ, ਪਿੰਡਾਂ ਵਿੱਚ ਦੀਆਂ ਟਰਾਲੀਆਂ ਪਾ ਕੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕੋਈ ਕਹਿੰਦਾ ਵੀ ਕਲਰ ਖੇੜੇ ਕਲਾਰ ਦੀ ਹੈ, ਕੋਈ ਦੱਸੀ ਜਾ ਰਿਹਾ ਭਾਗੂ ਦੀ ਹੈ। ਜਦੋਂ ਡਰਾਈਵਰਾਂ ਨੂੰ ਖਿੱਚ ਕੇ ਅਸੀਂ ਕਿਹਾ, ਫਿਰ ਉਹਨਾਂ ਨੇ ਕਿਹਾ ਵੀ ਇਹ ਟਰਾਲੀਆਂ Rajasthan ਦੀਆਂ ਹਨੂੰਮਾਨਗੜ੍ਹ ਦੀਆਂ ਜੀ। ਠੀਕ ਹੈ ਜੀ, ਤੁਸੀਂ ਆਪ ਹਿਸਾਬ ਲਾ ਲਓ, ਇਹ ਸਾਰਾ ਸਿਸਟਮ ਸਾਡੀ ਅਬੋਹਰ ਦੀ ਤੁਹਾਨੂੰ ਰੋਜ਼ ਹੀ ਹਰੇਕ ਕਿਸਾਨ ਯੂਨੀਅਨ ਦਾ ਆਗੂ ਦਿਖਾਉਂਦਾ ਵੀ ਵੱਡੇ ਪੱਧਰ ਤੇ ਧਾਂਦਲੀ ਚੱਲ ਰਹੀ ਹੈ, ਕਾਟ ਦਾ ਰੋਲਾ ਜ਼ਿਮੀਂਦਾਰਾਂ ਨੂੰ ਚੱਲ ਰਿਹਾ। ਬਾਰਾਂ ਝੋਨਾ ਅੱਜ ਦੀ ਗੱਲ ਅਸੀਂ ਲਾਈਵ ਪਾਇਆ ਜੀ, ਬਾਰਾਂ ਝੋਨਾ ਦੋ ਸੌ ਬਾਰਾਂ ਪਰਮਲ ਝੋਨਾ, ਉਹਦੇ ਤੇ ਅੱਠ ਕਿਲੋ ਕਾਟ ਮੰਗੀ ਗਈ ਤੇ ਅੱਜ ਤੇਰਾਂ ਮੌਇਸਚਰ, ਅੱਜ ਨੌਂ ਦਿਨ ਹੋ ਗਏ ਉਹਨੂੰ ਮੰਡੀ 'ਚ ਬੈਠੇ ਨੂੰ।
ਤੇਰਾਂ ਮਾਰਚ।
ਇਹ ਸਿੱਧਾ Rajasthan ਤੋਂ ਟਰਾਲੀਆਂ ਰਾਹੀਂ ਝੋਨਾ ਆਉਂਦਾ, ਸਿੱਧਾ ਉੱਥੇ ਲਿਫਟਿੰਗ, ਸਿੱਧਾ ਉੱਥੇ ਉਤਾਰ ਕੇ ਗੱਟੇ ਭਰੇ ਜਾਂਦੇ ਆ, ਪੱਖਾ ਵੀ ਨਹੀਂ ਲਾਉਂਦੇ, ਪੱਖਾ ਪਿੱਛੋਂ ਹੀ ਲਾ ਕੇ ਆਉਂਦਾ ਉੱਥੋਂ ਹਨੂੰਮਾਨਗੜ੍ਹ ਤੋਂ। ਏਡੇ ਵੱਡੇ ਪੱਧਰ ਤੇ ਧਾਂਦਲੀਆਂ ਚੱਲ ਰਹੀਆਂ, ਪਰ ਵਪਾਰੀਆਂ ਨੂੰ ਇਹ ਥੋੜ੍ਹਾ ਮੋਟਾ ਸਮਝਣਾ ਚਾਹੀਦਾ ਵੀ ਇਸੇ ਲਈ ਅਸੀਂ ਤੇਰਾਂ ਮਹੀਨੇ ਅਸੀਂ ਉੱਥੇ ਆਪਣੇ ਖਨੌਰੀ ਤੇ ਸ਼ੰਭੂ ਮੋਰਚਾ ਲਾਇਆ ਸੀ, ਜਿਹੜੇ ਸਾਨੂੰ ਕਹਿ ਰਹੇ ਸੀ ਵੀ ਦੂਜੇ ਜਥੇਬੰਦੀਆਂ ਵਾਲੇ ਵੀ ਇਹ ਵੈਸੇ ਬੈਠੇ, ਇਸੇ ਲੜਾਈ ਲੜ ਰਹੇ ਸੀ ਐਮਐਸਪੀ ਦੀ। ਉੱਥੇ ਸਾਡਾ ਭਰਾ ਸ਼ੁਭਕਰਨ ਵੀ ਸ਼ਹੀਦ ਹੋਇਆ ਇਸੇ ਲੜਾਈ ਮਾਰਾ, ਤੇ ਉਹ ਅੱਜ ਫਿਰ ਵੀ ਇਹ ਵੱਡੇ ਪੱਧਰ ਤੇ ਧਾਂਦਲੀਆਂ ਚੱਲ ਰਹੀਆਂ। ਮੁੱਖ ਮੰਤਰੀ
ਲੱਗਦਾ ਕਿ ਹੋਊਗੀ ਜਿਹੜੀ ਕਾਰਵਾਈ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸਰੇਆਮ ਜਿਹੜਾ ਹੈਗਾ ਟਰਾਲੀਆਂ ਨਿਕਲ ਰਹੀਆਂ ਹੈਗੀਆਂ ਝੋਨੇ ਦੀਆਂ ਭਰੀਆਂ ਜਿਹੜੀਆਂ ਚਾਰ ਚਾਰ ਸੌ ਮਣ ਤੱਕ ਹੈਗੀਆਂ, ਲੱਗਦਾ ਕਿ ਕਾਰਵਾਈ ਹੋਊ?
ਹਾਂਜੀ ਸਰ, ਟਰਾਲੀਆਂ ਤਾਂ ਰੋਜ਼ ਨਿਕਲਣੀਆਂ ਵੱਡੇ ਪੱਧਰ ਤੇ। ਅਬੋਹਰ ਦੀ ਮੰਡੀ 'ਚ ਇੱਕ ਸਾਡੇ ਜ਼ਿਮੀਂਦਾਰਾਂ ਦੀ ਬੜੀ ਵੱਡੀ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੀ ਗੱਲੋਂ। ਚਲੋ ਠੀਕ ਹੈ, ਅਸੀਂ ਸਾਰੇ ਆੜ੍ਹਤੀਆਂ ਨੂੰ ਮਾੜਾ ਨਹੀਂ ਕਹਿ ਸਕਦੇ, ਕਈਆਂ ਦੇ ਜ਼ਮੀਰਾਂ ਜਾਗਦੀਆਂ ਤੇ ਕਈ ਸਾਡੇ ਭਰਾ ਇਹ ਜੇ ਹੈ ਕਾਲੀਆਂ ਭੇਡਾਂ ਵਿੱਚ ਹੈਗੀਆਂ ਵੀ ਉਹ ਟਰਾਲ Rajasthan ਤੋਂ ਝੋਨਾ ਮੰਗਵਾ ਕੇ ਅਦਰ ਸਟੇਟਾਂ ਤੋਂ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ ਉਹ ਅੱਗੇ ਆਪਦੀ ਫਰਦ, ਇਹ ਸਾਡਾ ਝੋਨਾ ਪੰਜਾਬ ਦਾ, ਇਹ ਸਾਡਾ ਪੰਜਾਬ ਜਿਹੜੇ ਟਰਾਲੀਆਂ 'ਚ ਝੋਨਾ ਆਉਂਦਾ ਉਹਨਾਂ ਦਾ ਨੋਰਮਲ ਪਤਾ ਲੱਗ ਜਾਂਦਾ। ਐਡੇ ਐਡੇ ਟਰਾਲੇ, ਕਮਾਲ ਹੋ ਗਈ ਯਾਰ, ਇਹ ਤਾਂ ਅੰਨੇ ਬੰਦੇ ਨੂੰ ਪਤਾ ਲੱਗਦਾ ਪਿਆ ਵੀ ਝੋਨਾ ਕਿੱਡਾ ਟਰਾਲਾ ਜ਼ਿਮੀਂਦਾਰ ਕੋਲੇ। ਮੇਰੇ ਹਿਸਾਬ ਨਾਲ ਕੋਈ ਕੋਈ ਤਿੰਨ ਚਾਰ ਪਰਸੈਂਟ ਜ਼ਿਮੀਂਦਾਰ ਜਿਹਦੇ ਕੋਲੇ ਸੌ ਡੇਢ ਸੌ ਕਿੱਲਾ ਜ਼ਮੀਨ ਹੈ, ਸਾਰੇ ਦਸ ਕਿੱਲਿਆਂ ਵਾਲੇ, ਪੰਦਰਾਂ ਕਿੱਲਿਆਂ ਵਾਲੇ ਉਹ ਆਪਦੀਆਂ ਟਰਾਲੀਆਂ 'ਚ ਪਾ ਕੇ ਲਿਆਉਂਦੇ ਨੇ। ਪਰ ਐਡੇ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ। ਪਰ ਮੈਂ ਇੱਕ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਵੀ ਪਿੰਡਾਂ ਦੀਆਂ ਸੱਥਾਂ 'ਚ ਸਰਕਾਰਾਂ ਚੱਲਣਗੀਆਂ, ਇਹ ਸੱਥਾਂ ਰਾਹੀਂ ਝੋਨਾ ਆ ਰਿਹਾ ਤੇ ਪਿੰਡਾਂ ਦੀਆਂ ਸੱਥਾਂ 'ਚੋਂ ਝੋਨਾ ਆ ਕੇ ਮੰਡੀਆਂ 'ਚ ਪਹੁੰਚ ਰਿਹਾ। ਤੁਸੀਂ ਬਾਰਡਰ ਨੂੰ ਜੇ ਤਾਂ ਤੁਸੀਂ ਨਹੀਂ ਕੁਝ ਕਰ ਸਕਦੇ ਤੇ ਆਪਦੀ ਕੁਰਸੀ ਤੋਂ ਅਸਤੀਫਾ ਦੇ ਕੇ ਪਾਸੇ ਹੋ ਜਾਓ, ਠੀਕ ਹੈ ਜੀ, ਕੋਈ ਚੰਗਾ ਲੀਡਰ ਬਿਠਾ ਦਿਓ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਰਗਾ ਰਾਜ ਸਾਨੂੰ ਚਾਹੀਦਾ, ਸਾਨੂੰ ਇਹ ਕਾਲੀਆਂ ਭੇਡਾਂ ਨਹੀਂ ਚਾਹੀਦੀਆਂ। ਹਾਂਜੀ
ਸੋ ਕਿਸਾਨਾਂ ਦਾ ਤੁਸੀਂ ਸੁਣਿਆ ਕਿ ਕੀ ਕਹਿਣਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਝੋਨਾ ਬਾਹਰਲੇ ਸੂਬਿਆਂ ਤੋਂ ਆ ਰਿਹਾ ਹੈਗਾ, ਉਹਦੇ ਨਾਲ ਜਿਹੜਾ ਵੱਡਾ ਨੁਕਸਾਨ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਦਾ ਹੋ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ tractortrolly ਜਿਸ 'ਤੇ ਜਿਹੜਾ ਇਹ ਝੋਨਾ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਿ Rajasthan ਦਾ ਹੈਗਾ, ਇਹਨਾਂ tractortrolly ਤੇ ਜਿਹੜਾ ਹੈਗਾ ਝੋਨਾ ਜਿਹੜਾ ਆ ਰਿਹਾ ਸੀਗਾ। ਜਦੋਂ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਆਗੂਆਂ ਵੱਲੋਂ ਜਿਹੜਾ ਹੈਗਾ ਇੱਥੇ ਬਾਰਡਰ ਦੇ ਉੱਪਰ ਜਿਹੜਾ ਹੈਗਾ ਉੱਥੇ ਨਾਕੇ ਲਾਏ ਗਏ ਸੀਗੇ। ਬੇਸ਼ੱਕ ਜਿਹੜਾ ਪ੍ਰਸ਼ਾਸਨ ਜਿਹੜਾ ਜ਼ਰੂਰ ਦਾਅਵੇ ਕਰ ਰਿਹਾ ਕਿ ਉਹਨਾਂ ਵੱਲੋਂ ਜਿਹੜੇ ਨਾਕੇ ਲਾਏ ਗਏ ਹੈਗੇ ਤੇ ਕੋਈ ਜਿਹੜੀ ਵੀ ਜਿਹੜਾ ਬਾਹਰਲਾ ਜਿਹੜੀ ਜੀਨਸ ਹੈਗੀ, ਉਹ ਜਿਹੜਾ ਝੋਨਾ ਹੈਗਾ ਇੱਥੇ ਜਿਹੜਾ ਪੰਜਾਬ ਦੇ ਵਿੱਚ ਹੈ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਮਾਮਲਾ ਜਿਹੜਾ ਹੈਗਾ ਕਿਸਾਨ ਯੂਨੀਅਨ ਵੱਲੋਂ ਜਿਹੜਾ ਹੈਗਾ ਪਕੜਿਆ ਗਿਆ ਹੈ, ਉਸ ਤੋਂ ਜਿਹੜਾ ਸਾਬਤ ਹੁੰਦਾ ਹੈ ਕਿ ਜਿਹੜਾ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਹੈਗੇ ਉਹ ਸਿਰਫ ਦਾਅਵੇ ਜਿਹੜੇ ਹੈਗੇ ਖੋਖਲੇ ਸਾਬਤ ਹੋ ਰਹੇ ਹੈ। ਆ ਤੁਹਾਨੂੰ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈ ਕਿ ਟਰਾਲੀ ਦੇ ਉੱਪਰ ਜਿਹੜਾ ਹੈਗਾ ਇਹ ਲਿਖਿਆ ਹੈਗਾ ਕਿ ਵਿਸ਼ਵਕਰਮਾ ਜਿਹੜੀ ਐਗਰੀਕਲਚਰ ਪੀਲੀ ਬੰਗਾ ਦਾ ਹੈਗਾ, ਜਿਹੜਾ ਇਹ Rajasthan ਦੇ ਵਿੱਚ ਜਿਹੜਾ ਪੀਲੀ ਬੰਗਾ ਜਿਹੜਾ ਪੈਂਦਾ ਹੈਗਾ, ਉੱਥੋਂ ਦੀ ਇਹ ਟਰਾਲੀ ਹੈਗੀ। ਕਿਹਾ ਜਾ ਰਿਹਾ ਹੈਗਾ ਕਿ ਇਹ ਜਿਹੜੀ ਟਰਾਲੀ ਦੇ ਵਿੱਚ ਜਿਹੜਾ ਝੋਨਾ ਜਿਹੜਾ ਹੈਗਾ ਉਹ ਜਿਹੜਾ Rajasthan ਦਾ ਹੈਗਾ, Rajasthan ਤੋਂ ਜਿਹੜਾ ਹੈਗਾ ਕਿਸੇ ਵਪਾਰੀ ਵੱਲੋਂ ਜਿਹੜਾ ਹੈਗਾ ਇਸ ਨੂੰ ਉੱਥੋਂ ਜਿਹੜਾ ਸਸਤੇ ਭਾਅ ਦੇ ਵਿੱਚ ਖਰੀਦ ਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੰਜਾਬ ਦੀ ਮੰਡੀਆਂ ਤੱਕ ਲੈ ਕੇ ਆ ਰਿਹਾ ਆਇਆ ਜਾ ਰਿਹਾ ਸੀ, ਜਿੱਥੇ ਜਿਹੜਾ ਇਹਨਾਂ ਵੱਲੋਂ ਜਿਹੜਾ ਹੈਗਾ ਐਮਐਸਪੀ ਤੇ ਜਿਹੜਾ ਇਸ ਨੂੰ ਜਿਹੜਾ ਵਿਕਰੀ ਕੀਤਾ ਜਾਣਾ ਸੀ, ਜਿਸ ਦੇ ਨਾਲ ਜਿਹੜਾ ਹੈਗਾ ਵੱਡਾ ਨੁਕਸਾਨ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਹੋ ਰਿਹਾ ਹੈਗਾ। ਹੁਣ ਆਖਰ ਦੇਖਣਾ ਹੋਵੇਗਾ ਕਿਸ ਤਰ੍ਹਾਂ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ, ਪੁਲਿਸ ਜਾਂਚ ਦੇ ਵਿੱਚ ਕੀ ਆਂਦਾ ਹੈਗਾ, ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੀ ਜਾਂਚ ਦੇ ਵਿੱਚ ਇਹ ਸਾਰਾ ਮਾਮਲਾ ਕਿਵੇਂ ਆਂਦਾ, ਪ੍ਰਸ਼ਾਸਨ ਇਸ ਪੂਰੇ ਮਾਮਲੇ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆਪਣੀ ਕਾਰਵਾਈ ਕਰਦਾ ਹੈਗਾ। ਇਹ ਪੂਰਾ ਮਾਮਲਾ ਬੇਸ਼ੱਕ ਜਿਹੜਾ ਹੈਗਾ ਹਲੇ ਕਈ ਦਿਨਾਂ ਦਾ ਹੈਗਾ, ਜਿਸ ਤਰ੍ਹਾਂ ਦੇ ਨਾਲ ਕਾਰਵਾਈ ਹੋਊਗੀ, ਲੇਕਿਨ ਜਿਹੜਾ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਝੋਨਾ ਜਿਹੜਾ ਹੈਗਾ ਇਹ Rajasthan ਦਾ ਹੈਗਾ ਤੇ Rajasthan ਤੋਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਦਾਖਲ ਹੋ ਰਿਹਾ ਸੀ ਤੇ ਇਸ ਨੂੰ ਜਿਹੜਾ ਹੈ ਪੰਜਾਬ ਦੀ ਮੰਡੀਆਂ ਦੇ ਵਿੱਚ ਹੈ ਵੇਚਿਆ ਜਾਣਾ ਸੀਗਾ।
ਸਰ, ਅ, ਟਰਾਲੇ ਫੜੀ ਹੈ ਜੀ, ਅ, ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਟਰਾ- ਕਿਸਾਨ ਯੂਨੀਅਨ ਟਰਾਲੇ ਫੜੇ ਆ, ਰੋਕੇ ਸੀ ਇਹਨਾਂ ਨੇ, ਵਿੱਚ ਝੋਨਾ ਲੋਡ ਆ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆਇਆ।
ਅੱਛਾ ਸਰ। ਹਾਂਜੀ ਜੀ।
ਜੋ ਵੀ ਵੈਰੀਫਾਈ ਹੋਣ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਨ ਕਾਨੂੰਨੀ ਕਾਰਵਾਈ ਕਰ ਦਾਂਗੇ ਅਸੀਂ।
ਕਿੰਨੇ ਟਰਾਲੇ ਸਰ ਫੜੇ ਨੇ?
ਦੋ ਟਰਾਲੇ ਆ ਜੀ ਇਹਨਾਂ ਕਿਸਾਨ ਯੂਨੀਅਨ ਨੇ ਜਿਹੜੇ ਰੋਕੇ ਹੋਏ ਆ। ਝੋਨਾ ਇਹਨਾਂ 'ਚ ਲੋਡ ਆ ਜੀ, ਖੁੱਲ੍ਹਾ ਝੋਨਾ ਪਾਇਆ ਆ।
ਅੱਛਾ ਜੀ।
ਤੇ ਜੋ ਵੀ ਅਸੀਂ ਵੈਰੀਫਾਈ ਕਰਕੇ ਜੇ ਝੋਨਾ ਬਾਹਰਲੀ ਸਟੇਟ ਦਾ ਹੋਇਆ ਤਾਂ ਜੋ ਕਾਨੂੰਨ ਮੁਤਾਬਕ ਬਣਦੀ ਉਹ ਕਾਰਵਾਈ ਇਹਨਾਂ ਦੇ ਖਿਲਾਫ ਕਰ ਦਾਂਗੇ।
ਨਹੀਂ, ਤੁਸੀਂ ਬੰਦੇ ਅ, ਉਹਨਾਂ ਨੂੰ ਮ, ਪੁੱਛਿਆ ਕਿੱਥੋਂ ਦੇ ਬੰਦੇ ਨੇ ਜੀ ਉਹ?
ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਸਾਰੀ ਪੁੱਛਗਿੱਛ ਕਰਕੇ ਫਿਰ ਤੁਹਾਨੂੰ ਅਗਲੀ ਕ- ਕਾਨੂੰਨੀ ਕਾਰਵਾਈ ਕਰਕੇ ਫਿਰ ਤੁਹਾਨੂੰ ਦੱਸ ਦਾਂਗੇ।
ਇਹ Police ਨੇ ਫੜਿਆ ਜਾਂ ਕਿਸਾਨ ਯੂਨੀਅਨ?
Okay sir, okay.
ਇਹ ਕਿਸਾਨ ਯੂਨੀਅਨ ਰੋਕਿਆ ਜੀ।
ਅੱਛਾ, ਪੁਲਿਸ ਦੇ ਵੀ ਕਹਿੰਦੇ ਨਾਕੇ ਲੱਗੇ ਹੈਗੇ।
ਕਿਸਾਨ ਜੀ। ਹਾਂਜੀ, ਸਾਡੇ ਨਾਕੇ ਚ- ਚੱਲਦੇ ਹੀ ਰਾਜਪੁਰੇ ਬੈਰੀਅਰ ਸਾਡਾ ਨਾਕਾ ਹੈਗਾ ਜੀ।
ਅੱਛਾ, ਤੇ ਫਿਰ ਇਹ ਕਿੱਥੋਂ ਟੱਪਿਆ ਜੀ ਜੇ ਪੁਲਿਸ ਦੇ ਨਾਕੇ ਦਾ?
ਹਾਂਜੀ, ਹੋ ਸਕਦਾ ਕਿਸੇ ਹੋਰ ਰਸਤੇ ਹੋ ਸਕਦਾ ਕਿਸੇ ਹੋਰ ਰਸਤੇ ਥਾਂ ਦੀ ਆ ਗਏ ਹੁਣ।
ਆਏ ਤਾਂ ਲੱਗ ਗੱਲ ਨਹੀਂ।
Avtar Gill, P T C news, Abohar.